ਪਹਿਲਾ ਸ਼ਮੂਏਲ 30 ਅਧਿਆਏ। ਤੀਸਰੇ ਦਿਨ ਜਦੋਂ ਦਾਊਦ ਆਪਣੇ ਜਨਾਂ ਸਮੇਤ ਸਿਕਲਗ ਪਹੁੰਚਿਆ, ਤਦ ਉਹਨਾਂ ਨੇ ਕੀ ਵੇਖਿਆ ਕਿ ਅਮਾਲੇਕੀਆਂ ਨੇ ਦੱਖਣ ਦੇਸ਼ ਅਤੇ ਸਿਕਲਗ ਤੇ ਚੜ੍ਹਾਈ ਕੀਤੀ ਅਤੇ ਸਿਕਲਗ ਨੂੰ ਮਾਰ ਕੇ ਫੂਕ ਦਿੱਤਾ ਅਤੇ ਉੱਥੋਂ ਦੀਆਂ ਔਰਤਾਂ ਅਤੇ ਜਿੰਨੇ ਛੋਟੇ ਵੱਡੇ ਸੀ ਸਭ ਨੂੰ ਗੁਲਾਮ ਬਣਾ ਕੇ ਲੈ ਗਏ। ਉਹਨਾਂ ਨੇ ਕਿਸੇ ਨੂੰ ਮਾਰਿਆ ਤਾਂ ਨਹੀਂ, ਪਰ ਸਾਰਿਆਂ ਨੂੰ ਆਪਣੇ ਨਾਲ ਬੰਦੀ ਬਣਾ ਕੇ ਲੈ ਗਏ। ਇਸ ਲਈ ਜਦੋਂ ਦਾਊਦ ਆਪਣੇ ਜਨਾਂ ਸਮੇਤ ਉਸ ਨਗਰ 'ਚ ਆਇਆ, ਤਦ ਨਗਰ ਤਾਂ ਜਲਿਆ ਪਿਆ ਸੀ ਅਤੇ ਔਰਤਾਂ ਅਤੇ ਬੇਟੇ ਬੇਟੀਆਂ ਬੰਦੀ ਬਣਾ ਕੇ ਲਿਜਾਏ ਗਏ। ਤਦ ਦਾਊਦ ਅਤੇ ਉਹ ਲੋਕ ਜੋ ਉਹਨਾਂ ਦੇ ਨਾਲ ਸੀ ਚਿੱਲਾ ਕੇ ਇੰਨਾ ਰੋਏ ਅਤੇ ਫਿਰ ਉਹਨਾਂ ਵਿੱਚ ਰੋਣ ਦੀ ਸ਼ਕਤੀ ਨਾ ਰਹੀ। ਦਾਊਦ ਅਤੇ ਦਾਊਦ ਦੇ ਨਾਲ ਜਿਹੜੇ ਲੋਕ ਸੀ ਦੂਸਰੀ ਜਗ੍ਹਾ ਤੇ ਯੁੱਧ ਕਰਨ ਲਈ ਗਏ, ਪਤਨੀ ਅਤੇ ਬੱਚਿਆਂ ਨੂੰ ਛੱਡ ਕੇ ਗਏ ਸੀ। ਪਰ ਜਦੋਂ ਵਾਪਸ ਮੁੜ ਕੇ ਆਏ ਸੀ ਤਾਂ ਉਹਨਾਂ ਦੀਆਂ ਪਤਨੀਆਂ ਅਤੇ ਬੱਚੇ ਲਿਜਾਏ ਗਏ ਸੀ। ਜੋ ਤੁਹਾਡਾ ਹੈ ਅਗਰ ਤੁਹਾਡੇ ਤੋਂ ਦੂਰ ਚਲਾ ਗਿਆ ਤਾਂ ਵਾਪਸ ਪਾਉਣ ਲਈ ਕੀ ਕਰਨਾ ਪਏਗਾ? ਕੀ ਕਰਨ ਤੇ ਤੁਸੀਂ ਵਾਪਸ ਪਾ ਸਕਦੇ ਹੋ? ਦਾਊਦ ਨੂੰ ਸਵਾਲ ਪੁੱਛਣ ਤੇ। ਦਾਊਦ ਨੂੰ ਪਤਾ ਹੈ ਕੀ ਕਰਨਾ ਹੈ, ਲੇਕਿਨ ਉਹ ਕਰਨ ਤੋਂ ਪਹਿਲਾਂ ਦਾਊਦ ਦੇ ਜੀਵਨ 'ਚ ਉਹਨੇ ਇੱਕ ਅਲੱਗ ਪਰਿਸਥਿਤੀ ਦਾ ਸਾਹਮਣਾ ਕੀਤਾ। ਉਹ ਕੀ ਆ? ਆਓ ਵੇਖਦੇ ਹਾਂ ਤੀਸਰੇ ਵਚਨ ਤੋਂ। ਇਸ ਲਈ ਜਦੋਂ ਦਾਊਦ ਆਪਣੇ ਜਨਾਂ ਸਮੇਤ ਉਸ ਨਗਰ 'ਚ ਪਹੁੰਚਿਆ, ਤਦ ਨਗਰ ਤਾਂ ਜਲਿਆ ਪਿਆ ਸੀ। ਤਦ ਔਰਤਾਂ ਤੇ ਬੇਟੇ ਬੇਟੀਆਂ ਬੰਦੀ ਬਣਾ ਕੇ ਲਿਜਾਏ ਗਏ। ਤਦ ਦਾਊਦ ਅਤੇ ਉਹ ਲੋਕ ਜੋ ਉਹਦੇ ਨਾਲ ਸੀ ਚਿੱਲਾ ਚਿੱਲਾ ਕੇ ਇੰਨਾ ਰੋਏ, ਉਹਨਾਂ ਵਿੱਚ ਫਿਰ ਰੋਣ ਦੀ ਸ਼ਕਤੀ ਨਾ ਰਹੀ। ਦਾਊਦ ਦੀਆਂ ਦੋਨੇ ਔਰਤਾਂ ਇਜ਼ਰਾਈਲੀ ਅਹੀਨੋਅਮ ਅਤੇ ਕਰਮੇਲੀ ਨਾਬਾਲ ਦੀ ਔਰਤ ਅਬੀਗੈਲ ਬੰਦੀ ਬਣਾ ਲਈ ਗਈ ਸੀ ਅਤੇ ਦਾਊਦ ਵੱਡੀ ਮੁਸ਼ਕਲ 'ਚ ਪੈ ਗਿਆ, ਕਿਉਂਕਿ ਲੋਕ ਆਪਣੇ ਧੀਆਂ ਪੁੱਤਰਾਂ ਦੇ ਕਾਰਨ ਬੜੇ ਦੁਖੀ ਹੋ ਕੇ ਉਹਦੇ ਤੇ ਪਥਰਾਵ ਕਰਨ ਦੇ ਬਾਰੇ ਸੋਚ ਰਹੇ ਸੀ। ਪਰ ਦਾਊਦ ਨੇ ਆਪਣੇ ਪਰਮੇਸ਼ਵਰ ਯਹੋਵਾ ਨੂੰ ਯਾਦ ਕਰਕੇ ਹੌਸਲਾ ਰੱਖਿਆ। ਪਿਆਰਿਓ, ਭੱਜੋ ਨਾ। ਬੁਰੇ ਹਾਲਾਤਾਂ ਦੇ ਕਾਰਨ ਖਤਰਾ ਪੈਦਾ ਕਰਨ ਵਾਲੇ ਲੋਕਾਂ ਦੇ ਕੰਮਾਂ ਨੂੰ ਵੇਖ ਕੇ ਭੱਜਿਓ ਨਾ, ਹੌਸਲਾ ਰੱਖੋ। ਮੈਂ ਫਿਰ ਤੋਂ ਕਹਿ ਰਿਹਾ ਹਾਂ, ਪਰਮੇਸ਼ਵਰ ਨੂੰ ਜਾਣਨ ਤੋਂ ਪਹਿਲਾਂ ਤੁਸੀਂ ਖਤਰਿਆਂ ਚੋਂ ਨਿਕਲਦੇ ਹੋ। ਪਰਮੇਸ਼ਵਰ ਨੂੰ ਜਾਣਨ ਤੋਂ ਬਾਅਦ ਵੀ ਤੁਸੀਂ ਸਮੱਸਿਆ ਚੋਂ ਨਿਕਲੋਗੇ। ਫਰਕ ਕੀ ਆ ਜੇ ਤੁਸੀਂ ਪੁੱਛੋਗੇ ਤਾਂ, ਜਦੋਂ ਤੁਸੀਂ ਪਰਮੇਸ਼ਵਰ ਨੂੰ ਨਹੀਂ ਜਾਣਦੇ ਸੀ ਅਤੇ ਸਮੱਸਿਆ ਚੋਂ ਨਿਕਲਦੇ ਸੀ ਤਾਂ ਤੁਹਾਨੂੰ ਇਕੱਲੇ ਜਾਣਾ ਪੈਂਦਾ ਸੀ। ਪਰਮੇਸ਼ਵਰ ਨੂੰ ਜਾਣਨ ਤੋਂ ਬਾਅਦ ਜਦ ਤੁਸੀਂ ਸਮੱਸਿਆ ਚੋਂ ਨਿਕਲਦੇ ਹੋ, ਫਿਰ ਉਹਨਾਂ ਸਮੱਸਿਆ 'ਚ ਤੁਸੀਂ ਇਕੱਲੇ ਨਹੀਂ ਰਹਿੰਦੇ ਹੋ, ਤੁਹਾਡੇ ਨਾਲ ਪਰਮੇਸ਼ਵਰ ਵੀ ਰਹਿੰਦਾ ਹੈ। ਉਸ ਦਿਨ ਜਦੋਂ ਦਾਊਦ ਗੋਲੀਅਤ ਦਾ ਸਾਹਮਣਾ ਕਰਨ ਦੇ ਲਈ ਜਾ ਰਿਹਾ ਸੀ, ਤਦ ਕੀ ਕਿਹਾ ਜਾਣਦੇ ਹੋ? ਤੂੰ ਤਾਂ ਤਲਵਾਰ ਅਤੇ ਬਰਛੀ ਲੈ ਕੇ ਆ ਰਿਹਾ ਹੈ, ਲੇਕਿਨ ਮੈਂ ਜਿਉਂਦੇ ਪਰਮੇਸ਼ਵਰ ਦੇ ਨਾਮ 'ਚ ਆ ਰਿਹਾ ਹਾਂ। ਲੜਾਈ ਯਹੋਵਾ ਦੀ ਆ। ਲੜਾਈ ਕਿਹਦੀ ਆ? ਮੈਂ ਲੜਾਈ ਨਹੀਂ ਕਰ ਰਿਹਾ, ਮੇਰੇ ਵੱਲੋਂ ਮੇਰਾ ਪਰਮੇਸ਼ਵਰ ਯੁੱਧ ਕਰਨ ਜਾ ਰਿਹਾ ਹੈ। ਇਹਨੇ ਤਾਂ ਦਾਊਦ ਨੂੰ ਇੰਨੀ ਹਿੰਮਤ ਦਿੱਤੀ। ਉਹੀ ਕਹਿ ਰਿਹਾ, ਦੁੱਖ ਮੁਸੀਬਤ ਦੇ ਸਮੇਂ, ਤੰਗੀ ਦੇ ਸਮੇਂ, ਪਰੇਸ਼ਾਨੀਆਂ ਦੇ ਸਮੇਂ, ਆਲੋਚਨਾ ਕਰਨ ਵਾਲੇ ਲੋਕਾਂ ਦੇ ਵਿੱਚੋਂ ਤੁਸੀਂ ਭੱਜੋ ਨਾ। ਤਾਂ ਕੀ ਕਰਨਾ ਹੈ? ਯਹੋਵਾ ਦਾ ਸਹਾਰਾ ਲੈ ਕੇ ਹਿੰਮਤ ਦੇ ਨਾਲ ਸਾਹਮਣਾ ਕਰਨ ਦੀ ਕੋਸ਼ਿਸ਼ ਕਰੋ। ਦਾਊਦ ਭੱਜਿਆ ਨਹੀਂ, ਹਿੰਮਤ ਦੇ ਨਾਲ ਸਾਹਮਣਾ ਕਰਦੇ ਹੋਏ। ਇੱਕ ਮਿੰਟ ਰੁਕੋ। ਤੁਸੀਂ ਸੋਚ ਰਹੇ ਹੋ ਕਿ ਮੇਰੇ ਤੇ ਪਥਰਾਵ ਕਰਨਾ ਹੈ, ਇਹਦੇ ਨਾਲ ਸਮੱਸਿਆ ਦਾ ਹੱਲ ਨਹੀਂ ਹੋਏਗਾ। ਸੁਣੋ, ਜਿਵੇਂ ਤੁਸੀਂ ਪਤਨੀ ਬੱਚਿਆਂ ਨੂੰ ਗਵਾਇਆ, ਉਸੇ ਤਰ੍ਹਾਂ ਮੈਂ ਵੀ ਪਤਨੀ ਬੱਚਿਆਂ ਨੂੰ ਗਵਾਇਆ। ਸਮੱਸਿਆ ਮੇਰੇ ਇਕੱਲੇ ਦੇ ਨਹੀਂ ਆ, ਸਮੱਸਿਆ ਤੁਹਾਡੀ ਵੀ, ਸਾਰਿਆਂ ਦੀ ਸੇਮ ਆ। ਜੇ ਸਾਡੇ ਸਾਰਿਆਂ ਦੀ ਸਮੱਸਿਆ ਦੂਰ ਹੋਣੀ ਹੈ ਤਾਂ ਇੱਕ ਹੀ ਹੱਲ, ਸਿੱਧੇ ਅਸੀਂ ਪਰਮੇਸ਼ਵਰ ਦੇ ਕੋਲ ਜਾਵਾਂਗੇ। ਆਓ, ਇਹ ਕਹਿ ਕੇ ਕੀ ਕੀਤਾ ਜਾਣਦੇ ਹੋ? ਤਾਂ ਦਾਊਦ ਨੇ ਅਹੀਮਲੇਕ ਦੇ ਪੁੱਤਰ ਐਬੀਆਤਾਰ ਯਾਜਕ ਨੂੰ ਕਿਹਾ, ਏਪੋਦ ਨੂੰ ਮੇਰੇ ਕੋਲ ਲਿਆਓ। ਤਦ ਐਬੀਆਤਾਰ ਏਪੋਦ ਨੂੰ ਦਾਊਦ ਦੇ ਕੋਲ ਲੈ ਗਿਆ। ਦਾਊਦ ਨੇ ਯਹੋਵਾ ਤੋਂ ਪੁੱਛਿਆ, ਕੀ ਮੈਂ ਇਸ ਦਲ ਦਾ ਪਿੱਛਾ ਕਰਾਂ? ਕੀ ਮੈਂ ਇਸ ਨੂੰ ਜਾ ਫੜਾਂਗਾ? ਪਿਤਾ ਪ੍ਰਭੂ, ਕੌਣ ਲੈ ਗਿਆ ਸਾਨੂੰ ਨਹੀਂ ਪਤਾ, ਕੌਣ ਲੁੱਟ ਕੇ ਲੈ ਗਿਆ ਸਾਨੂੰ ਨਹੀਂ ਪਤਾ। ਸਾਡੇ ਨਗਰ ਨੂੰ ਜਲਾ ਦਿੱਤਾ ਹੈ, ਸਾਡਾ ਜੋ ਕੁਝ ਸੀ ਸਭ ਕੁਝ ਲੁੱਟ ਕੇ ਲੈ ਗਏ ਅਤੇ ਉਸ ਤੋਂ ਵੱਧ ਕੇ ਸਾਡੀਆਂ ਪਤਨੀਆਂ ਤੇ ਬੱਚਿਆਂ ਨੂੰ ਵੀ ਉਹ ਲੈ ਗਿਆ। ਕੌਣ ਲੈ ਗਏ ਨਹੀਂ ਪਤਾ, ਕੌਣ ਲੁੱਟ ਕੇ ਲੈ ਗਏ ਨਹੀਂ ਪਤਾ। ਕੀ ਅਸੀਂ ਉਹਨਾਂ ਨੂੰ ਫੜ ਸਕਦੇ ਹਾਂ? ਕੀ ਅਸੀਂ ਉਹਨਾਂ ਤੱਕ ਪਹੁੰਚ ਪਾਵਾਂਗੇ? ਕੀ ਆਪਣੀ ਪਤਨੀ ਅਤੇ ਬੱਚਿਆਂ ਨੂੰ ਵਾਪਸ ਲਿਆ ਸਕਾਂਗੇ? ਇਸ ਤਰ੍ਹਾਂ ਕਿਹਨੂੰ ਪੁੱਛਿਆ? ਪਰਮੇਸ਼ਵਰ ਨੂੰ। ਭੈਣੋ ਅਤੇ ਭਰਾਵੋ, ਤੁਹਾਡੀ ਸਮੱਸਿਆ ਕੁਝ ਵੀ ਹੋ ਸਕਦੀ ਆ, ਉਹ ਚਾਹੇ ਕਿਸੇ ਵੀ ਤਰ੍ਹਾਂ ਦੀ ਕਿਉਂ ਨਾ ਹੋਵੇ, ਕਿਰਪਾ ਕਰਕੇ ਪ੍ਰਭੂ ਦੇ ਕੋਲ ਜਾ ਕੇ ਪ੍ਰਾਰਥਨਾ ਕਰੋ। ਮੁਸ਼ਕਲ ਦੇ ਸਮੇਂ ਤੁਸੀਂ ਮੇਰੇ ਅੱਗੇ ਪ੍ਰਾਰਥਨਾ ਕਰੋ, ਮੈਂ ਤੈਨੂੰ ਉੱਤਰ ਦਿਆਂਗਾ।
ਪਿਆਰੋ, ਮੇਰੇ ਜੀਵਨ 'ਚ ਕਈ ਸਮੱਸਿਆਵਾਂ ਹੈ। ਇਸ ਸੇਵਾ ਦੇ ਜੀਵਨ 'ਚ ਕਈ ਸਮੱਸਿਆਵਾਂ ਅਤੇ ਕਈ ਮੁਸ਼ਕਲਾਂ, ਬੜੀ ਸ਼ਰਮਿੰਦਗੀ। ਜਿੰਨੀਆਂ ਰੁਕਾਵਟਾਂ ਆਈਆਂ, ਜਿੰਨੀਆਂ ਮੁਸ਼ਕਿਲਾਂ ਆਈਆਂ, ਜਿੰਨੇ ਵਿਰੋਧ ਹੋਏ, ਕਈ ਲੋਕਾਂ ਨੇ ਨਿੰਦਾ ਕੀਤੀ ਹੈ ਤੇ ਫਿਰ ਵੀ ਮੈਂ ਕੀ ਕੀਤਾ ਤੁਸੀਂ ਜਾਣਦੇ ਹੋ? ਸਿੱਧਾ ਜਿਸ ਪ੍ਰਭੂ ਯੀਸ਼ੂ ਮਸੀਹ ਨੇ ਮੈਨੂੰ ਬੁਲਾਇਆ ਹੈ, ਉਸ ਪ੍ਰਭੂ ਦੇ ਕੋਲ ਜਾ ਕੇ ਪ੍ਰਾਰਥਨਾ ਕਰਕੇ ਉਹ ਸਮੱਸਿਆ ਪ੍ਰਭੂ ਦੇ ਹੱਥਾਂ 'ਚ ਸੌਂਪ ਦਿੱਤੀ ਹੈ। ਇਹੀ ਹੈ ਜੋ ਮੈਂ ਆਪਣੇ ਜੀਵਨ 'ਚ ਕਰਦਾ ਹਾਂ। ਉਹ ਪ੍ਰਭੂ ਨੇ ਮੇਰਾ ਹੱਲ ਕਰ ਦਿੱਤਾ। ਹੱਲ ਦਾ ਮਤਲਬ ਕੀ ਆ? ਪਹਿਲਾ ਹੈ ਉੱਤਰ, ਦੂਸਰਾ ਹੈ ਸ਼ਾਂਤੀ। ਉੱਤਰ ਦੇਣ ਵਾਲਾ ਪਰਮੇਸ਼ਵਰ ਸਾਨੂੰ ਕੀ ਕਰਦਾ? ਪਹਿਲਾ ਸ਼ਾਂਤੀ ਦਿੰਦਾ ਹੈ। ਦਾਊਦ ਨੇ ਜਦੋਂ ਪਰਮੇਸ਼ਵਰ ਕੋਲ ਜਾ ਕੇ ਕਿਹਾ, ਪਿਤਾ, ਕੀ ਮੈਂ ਆਪਣੇ ਲੋਕਾਂ ਨੂੰ ਵਾਪਸ ਪਾ ਲਵਾਂਗਾ? ਕੀ ਉਹ ਮੈਨੂੰ ਵਾਪਸ ਮਿਲ ਜਾਣਗੇ? ਕਹਿਣ ਤੇ ਪਰਮੇਸ਼ਵਰ ਨੇ ਹੱਲ ਕੀਤਾ, ਦਾਊਦ ਹੌਸਲਾ ਰੱਖ, ਜੋ ਤੂੰ ਗਵਾਇਆ ਹੈ ਉਸ ਨੂੰ ਮੈਂ ਵਾਪਸ ਦੇ ਦੇਵਾਂਗਾ। ਇਸ ਤਰ੍ਹਾਂ ਪਰਮੇਸ਼ਵਰ ਨੇ ਵਚਨ ਦਿੱਤਾ, ਪਿੱਛਾ ਕਰ, ਇਸ ਲਈ ਤੂੰ ਜ਼ਰੂਰ ਉਸ ਨੂੰ ਫੜ ਕੇ ਵਾਪਸ ਲੈ ਆਵੇਂਗਾ। ਤਾਂ ਦਾਊਦ ਆਪਣੇ 600 ਸਾਥੀਆਂ ਦੇ ਨਾਲ ਹੀ ਬਸੋਰ ਨਾਮ ਦੇ ਨਾਲੇ ਦੇ ਕੋਲ ਪਹੁੰਚ ਗਿਆ। ਉੱਥੇ ਕੁਝ ਲੋਕ ਛੱਡੇ ਗਏ ਸੀ। ਦਾਊਦ ਤਾਂ 400 ਆਦਮੀਆਂ ਦੇ ਨਾਲ ਪਿੱਛਾ ਕਰਕੇ ਚਲਾ ਗਿਆ ਅਤੇ 200 ਜੋ ਐਸੇ ਥੱਕ ਗਏ ਸੀ ਕਿ ਬਸੋਰ ਨਾਲੇ ਦੇ ਕੋਲ ਨਾ ਜਾ ਸਕੇ, ਉੱਥੇ ਰਹਿ ਗਿਆ। 200 ਲੋਕਾਂ ਨੇ ਕਿਹਾ ਅਸੀਂ ਨਹੀਂ ਕਰ ਸਕਦੇ, ਇਹ ਸੋਚ ਕੇ ਰਹਿ ਗਏ। ਦਾਊਦ ਤਾਂ 400 ਆਦਮੀ ਨਾਲ ਪਿੱਛਾ ਕਰਕੇ ਚਲਾ ਗਿਆ ਅਤੇ 200 ਜੋ ਅਜਿਹੇ ਥੱਕ ਚੁੱਕੇ ਸੀ ਕਿ ਬਸੇਰ ਨਾਲੇ ਦੇ ਕੋਲ ਨਾ ਜਾ ਸਕੇ, ਉੱਥੇ ਹੀ ਰਹਿ ਗਏ। ਉਹਨਾਂ ਨੂੰ ਇੱਕ ਮਿਸਰੀ ਪੁਰਸ਼ ਮੈਦਾਨ ਦੇ ਵਿੱਚ ਮਿਲਿਆ। ਉਹਨਾਂ ਨੇ ਉਸ ਨੂੰ ਦਾਊਦ ਦੇ ਕੋਲ ਲਿਜਾ ਕੇ ਰੋਟੀ ਦਿੱਤੀ ਅਤੇ ਉਸ ਨੇ ਖਾਧੀ ਅਤੇ ਪਾਣੀ ਵੀ ਪੀਤਾ। ਫਿਰ ਉਸ ਨੇ ਉਹਨਾਂ ਨੂੰ ਅੰਜੀਰ ਦੀ ਟਿੱਕੀ ਦਾ ਇੱਕ ਟੁਕੜਾ ਅਤੇ ਦੋ ਗੁੱਛੇ ਕਿਸ਼ਮਿਸ਼ ਦਿੱਤੇ ਅਤੇ ਜਦ ਉਸਨੇ ਖਾਧਾ ਤਾਂ ਉਸ ਦੇ ਜੀ 'ਚ ਜੀ ਆਇਆ। ਉਸਨੇ 3 ਦਿਨ ਲਗਾਤਾਰ ਨਾ ਤਾਂ ਰੋਟੀ ਖਾਧੀ ਸੀ ਅਤੇ ਨਾ ਹੀ ਉਸਨੇ ਪਾਣੀ ਪੀਤਾ ਸੀ। ਅਤੇ ਸੁਣੋ, ਉਹਨਾਂ ਦੀ ਪਤਨੀ ਅਤੇ ਬੱਚੇ ਵੀ ਲਿਜਾਏ ਗਏ ਸੀ। ਉਹਨਾਂ ਦੇ ਪਰਿਵਾਰਾਂ ਦਾ ਅਤੇ ਉਹਨਾਂ ਦੇ ਪ੍ਰਿਯਜਨਾਂ ਦਾ ਕੀ ਹੋਇਆ, ਉਹ ਨਹੀਂ ਜਾਣਦੇ ਸੀ। ਇਸ ਲਈ ਉਹ ਬੜੀ ਦੁੱਖ ਤੇ ਤਕਲੀਫ ਦੇ ਨਾਲ ਉਸ ਜਗ੍ਹਾ ਤੋਂ ਨਿਕਲ ਕੇ ਗਏ। ਜਦ ਬੜੇ ਦੁਖੀ ਹਿਰਦੇ ਨਾਲ ਜਾ ਰਹੇ ਸੀ, ਉੱਥੇ ਉਹਨਾਂ ਨੂੰ ਮੈਦਾਨ 'ਚ ਕੋਈ ਪਿਆ ਹੋਇਆ ਦਿਖਾਈ ਦਿੱਤਾ। ਉਹ ਵਿਅਕਤੀ ਇਜ਼ਰਾਈਲੀ ਨਹੀਂ ਸੀ, ਯਹੂਦੀ ਨਹੀਂ ਸੀ, ਅਤੇ ਫਿਰ ਕੌਣ ਸੀ? ਮਿਸਰੀ ਸੀ। ਇੱਕ ਵਿਅਕਤੀ ਮੈਦਾਨ ਦੇ ਵਿੱਚ ਪਿਆ ਹੋਇਆ ਸੀ। ਬਾਈਬਲ ਦੱਸਦੀ ਹੈ, ਆਪਣੇ ਭਰਾ ਦੇ ਕਿਸੇ ਵੀ ਗਧੇ, ਭੇਡ ਜਾਂ ਬਲਦ ਨੂੰ ਪਿਆ ਹੋਇਆ ਜਦ ਤੁਸੀਂ ਵੇਖੋ ਤਾਂ ਉਹਨਾਂ ਦੇ ਪ੍ਰਤੀ ਆਪਣੀ ਦਇਆ ਨੂੰ ਦਿਖਾਓ। ਦਾਊਦ ਨੇ ਕੀ ਕੀਤਾ ਜਾਣਦੇ ਹੋ? ਇਸ ਸਮੇਂ ਉਸਨੇ ਆਪ, ਉਹ ਦੁਖੀ ਸੀ, ਪਰੇਸ਼ਾਨ ਸੀ, ਮੁਸ਼ਕਲਾਂ ਦੇ ਵਿੱਚ ਸੀ, ਦਿਲ ਦੁੱਖ ਨਾਲ ਭਰਿਆ ਹੋਇਆ ਸੀ। ਇਸ ਲਈ ਜਦੋਂ ਯਾਤਰਾ ਕਰਦੇ ਹੋਏ ਜਾ ਰਹੀ ਸੀ, ਕੋਈ ਇੱਕ ਵਿਅਕਤੀ ਮੈਦਾਨ 'ਚ ਪਿਆ ਹੋਇਆ ਸੀ, ਕਿ ਉਹਦੇ ਬਾਰੇ ਚਿੰਤਾ ਕਰਨੀ ਜ਼ਰੂਰੀ ਆ?
ਤੁਸੀਂ ਹੀ ਦੱਸੋ ਭੈਣੋ ਅਤੇ ਭਰਾਵੋ, ਸਾਡੇ ਜੀਵਨ ਦੀ ਯਾਤਰਾ 'ਚ ਅਸੀਂ ਦੁੱਖਾਂ 'ਚੋਂ ਨਿਕਲ ਕੇ ਜਾਂਦੇ ਹਾਂ। ਸਾਡੇ ਜੀਵਨ 'ਚ ਸਮੱਸਿਆਵਾਂ ਰਹਿੰਦੀਆਂ, ਆਰਥਿਕ ਤੰਗੀਆਂ ਰਹਿੰਦੀਆਂ ਹੈ, ਬਿਮਾਰੀਆਂ ਪਰੇਸ਼ਾਨੀਆਂ ਰਹਿੰਦੀਆਂ ਹੈ, ਦੁੱਖ ਤਕਲੀਫਾਂ ਰਹਿੰਦੀਆਂ ਹੈ। ਇਸ ਲਈ ਸੁਣੋ, ਇਸ ਆਤਮਿਕ ਯਾਤਰਾ ਵਿੱਚ ਕੋਈ ਅਭਾਗਾ ਜਾਂ ਬੇਸਹਾਰਾ ਤੁਹਾਨੂੰ ਦਿਖਾਈ ਦੇਵੇ ਤਾਂ ਮਸੀਹ ਦੇ ਪਿਆਰ ਨੂੰ, ਉਹਦੀ ਦਇਆ ਨੂੰ ਵਿਖਾਉਣ 'ਚ ਲਾਪਰਵਾਹੀ ਨਾ ਕਰੋ। ਉਹ ਆਪ ਦੁੱਖ, ਮੁਸੀਬਤਾਂ ਤੇ ਪਰੇਸ਼ਾਨੀਆਂ ਚੋਂ ਨਿਕਲ ਰਹੇ ਸੀ ਜਦੋਂ ਯਾਤਰਾ ਕਰ ਰਹੇ ਸੀ। ਇੱਕ ਵਿਅਕਤੀ ਜਦੋਂ ਮੈਦਾਨ ਦੇ ਵਿੱਚ ਪਿਆ ਹੋਇਆ ਸੀ, ਉਹਦੇ ਤੇ ਧਿਆਨ ਕਰੇ ਐਸਾ ਸਮਾਂ ਨਹੀਂ ਸੀ। ਉਹਦੇ ਤੇ ਧਿਆਨ ਕਰਨ ਲਈ ਉਹਨਾਂ ਕੋਲ ਸਮਾਂ ਨਹੀਂ ਸੀ। ਉਹਦੀ ਖਬਰ ਲੈ ਸਕੇ ਉਸ ਤਰ੍ਹਾਂ ਦਾ ਉਹਦੇ ਕੋਲ ਸਮਾਂ ਨਹੀਂ ਸੀ। ਉਹ ਆਪ ਹੀ ਦੁੱਖ ਅਤੇ ਮੁਸੀਬਤਾਂ ਵਿੱਚ ਸੀ, ਲੇਕਿਨ ਫਿਰ ਵੀ ਦਾਊਦ ਨੇ ਵਿਵਸਥਾ ਨੂੰ ਚੰਗੀ ਤਰ੍ਹਾਂ ਪੜ੍ਹਿਆ ਹੋਇਆ ਸੀ। ਉਹ ਵਿਵਸਥਾ ਨੂੰ ਜਾਣਦਾ ਸੀ। 3 ਦਿਨ ਅਤੇ ਰਾਤ ਜਿਸ ਵਿਅਕਤੀ ਨੇ ਕੁਝ ਨਹੀਂ ਖਾਧਾ, ਉਸ ਵਿਅਕਤੀ ਨੂੰ ਸਹਾਰਾ ਦਿੱਤਾ, ਉਸ ਨੂੰ ਰੋਟੀ ਖਵਾਈ, ਉਸ ਨੂੰ ਥੋੜਾ ਤਾਕਤ ਮਿਲ ਜਾਏ ਇਸ ਤਰ੍ਹਾਂ ਕੀਤਾ। ਉਸ ਨੂੰ ਲਿਆ ਕੇ ਵੇਖੋ ਕੀ ਲਿਖਿਆ ਹੈ। ਫਿਰ ਉਹਨਾਂ ਨੇ ਉਸ ਨੂੰ ਅੰਜੀਰ ਦੀ ਟਿੱਕੀ ਦਾ ਇੱਕ ਟੁਕੜਾ ਅਤੇ ਉਹ ਕਿਸ਼ਮਿਸ਼ ਦੇ ਗੁੱਛੇ ਦਿੱਤੇ ਅਤੇ ਜਦ ਉਸਨੇ ਖਾਧਾ ਤਾਂ ਉਹਦੇ ਜੀ 'ਚ ਜੀ ਆ ਗਿਆ। ਉਸਨੇ 3 ਦਿਨ ਅਤੇ ਰਾਤ ਤੋਂ ਨਾ ਰੋਟੀ ਖਾਧੀ ਸੀ ਅਤੇ ਨਾ ਪਾਣੀ ਪੀਤਾ ਸੀ। ਤਾਂ ਦਾਊਦ ਨੇ ਉਸ ਤੋਂ ਪੁੱਛਿਆ, ਤੂੰ ਕਿਹਦਾ ਜਨ ਹੈ, ਤੂੰ ਕਿੱਥੋਂ ਦਾ ਹੈ? ਉਸ ਨੇ ਕਿਹਾ, ਮੈਂ ਤਾਂ ਮਿਸਰੀ ਜਵਾਨ ਅਤੇ ਇੱਕ ਅਮਾਲੇਕੀ ਮਨੁੱਖ ਦਾ ਦਾਸ ਹਾਂ ਅਤੇ 3 ਦਿਨ ਹੋਏ ਆ ਮੈਂ ਤਾਂ ਬਿਮਾਰ ਸੀ ਅਤੇ ਮੇਰਾ ਸਵਾਮੀ ਮੈਨੂੰ ਛੱਡ ਗਿਆ। ਪਿਆਰਿਓ, ਉਹ ਕਹਿ ਰਿਹਾ ਹੈ, ਮੈਂ ਮਿਸਰੀ ਹਾਂ, ਲੇਕਿਨ ਅਮਾਲੇਕੀਆਂ ਵਿੱਚੋਂ ਮੈਂ ਇੱਕ ਦਾ ਦਾਸ ਹਾਂ। 3 ਦਿਨ ਪਹਿਲਾਂ ਅਸੀਂ ਇਸੇ ਰਾਹ ਤੋਂ ਨਿਕਲੇ। ਉਸ ਸਮੇਂ ਜਦੋਂ ਮੈਂ ਬਿਮਾਰ ਸੀ ਤਾਂ ਮੇਰੇ ਮਾਲਿਕ ਨੇ ਕੀ ਕੀਤਾ ਜਾਣਦੇ ਹੋ? ਮੈਨੂੰ ਇੱਥੇ ਛੱਡ ਕੇ ਚਲਾ ਗਿਆ। ਇਹ ਅਮਾਲੇਕੀਆਂ ਦੀ ਸੋਚ ਆ। ਇਜ਼ਰਾਈਲੀਆਂ ਦੀ ਸੋਚ ਕੀ ਸੀ ਜਾਣਦੇ ਹੋ? ਜੋ ਬਿਮਾਰ ਪਿਆ ਹੈ ਉਹਦੇ ਤੇ ਦਇਆ ਕਰਕੇ ਉਸ ਦੀ ਸੁਧੀ ਲੈਣਾ, ਇਹ ਇਜ਼ਰਾਈਲੀਆਂ ਦੀ ਮਾਨਸਿਕਤਾ ਹੈ। ਕਾਰਨ ਕੀ ਆ? ਇਹ ਪਰਮੇਸ਼ਵਰ ਦਾ ਸੁਭਾਅ ਹੈ। ਕੀ ਤੁਸੀਂ ਸਮਝੇ ਹੋ? ਅਮਾਲੇਕੀ ਸਵਾਮੀ ਜਦੋਂ ਆਪਣੇ ਦਾਸ ਨੂੰ ਮੈਦਾਨ 'ਚ ਛੱਡ ਕੇ ਚਲਾ ਗਿਆ ਤਾਂ ਜਿਹਦੇ ਅੰਦਰ ਪਰਮੇਸ਼ਵਰ ਦਾ ਮਨ ਸੀ, ਉਸ ਦਾਊਦ ਨੇ ਕੀ ਕੀਤਾ ਜਾਣਦੇ ਹੋ? ਉਸ ਪਏ ਵਿਅਕਤੀ ਦੀ ਖਬਰ ਲੈ ਕੇ ਉਸ ਨੂੰ ਰੱਜ ਕੇ ਰੋਟੀ ਦਿੱਤੀ, ਕਿਸ਼ਮਿਸ਼ ਦਿੱਤੇ, ਪੀਣ ਨੂੰ ਪਾਣੀ ਦਿੱਤਾ। ਉਹਦੇ ਜੀ 'ਚ ਜੀ ਆਉਣ ਤੋਂ ਬਾਅਦ ਪੁੱਛਿਆ, ਤੂੰ ਕੌਣ ਆ? ਉਹ ਕਹਿਣ ਲੱਗਿਆ ਕਿ ਮੈਂ ਮਿਸਰੀ ਹਾਂ, ਲੇਕਿਨ ਅਮਾਲੇਕੀ ਮਾਲਿਕ ਦੇ ਕੋਲ ਕੰਮ ਕਰਨ ਵਾਲਾ ਮੈਂ ਨੌਕਰ ਹਾਂ, ਬਿਮਾਰ ਹੋ ਗਿਆ ਅਤੇ ਮੇਰਾ ਮਾਲਿਕ ਮੈਨੂੰ ਇੱਥੇ ਛੱਡ ਕੇ ਚਲਾ ਗਿਆ। ਤਦ ਦਾਊਦ ਨੇ ਉਹਦੇ ਤੋਂ ਪੁੱਛਿਆ, ਮੈਂ ਇੱਕ ਗੱਲ ਜਾਣਨਾ ਚਾਹੁੰਦਾ ਹਾਂ, ਕੀ ਤੂੰ ਦੱਸੇਂਗਾ? ਹਾਂਜੀ, ਪੁੱਛੋ। ਕਿਸੇ ਨੇ ਸਾਡੇ ਨਗਰ 'ਚ ਆ ਕੇ ਪੂਰੇ ਨਗਰ ਨੂੰ ਲੁੱਟ ਕੇ ਸਾਡੀ ਪਤਨੀ ਅਤੇ ਬੱਚਿਆਂ ਨੂੰ ਲੈ ਗਏ। ਕੀ ਤੂੰ ਉਹਨਾਂ ਨੂੰ ਵੇਖਿਆ? ਪੁੱਛਣ ਤੇ ਉਸ ਨੇ ਕਿਹਾ, ਉਹਨਾਂ ਨੂੰ ਮੈਂ ਕੀ ਵੇਖਣਾ, ਉਹ ਤੁਹਾਡੇ ਨਗਰ 'ਚ ਆ ਕੇ ਤੁਹਾਡੇ ਨਗਰ ਨੂੰ ਜਲਾ ਕੇ ਤੁਹਾਡੀ ਪਤਨੀ ਬੱਚਿਆਂ ਨੂੰ ਜੋ ਲੈ ਗਏ ਆ, ਉਸ ਗੈਂਗ ਦੇ ਵਿੱਚੋਂ ਮੈਂ ਇੱਕ ਹਾਂ। ਕੌਣ ਹੈ? ਉਸ ਗੈਂਗ ਦੇ ਵਿੱਚੋਂ ਮੈਂ ਇੱਕ ਹਾਂ। ਤੁਹਾਡੀਆਂ ਪਤਨੀਆਂ ਤੇ ਬੱਚਿਆਂ ਨੂੰ ਕੌਣ ਲੈ ਕੇ ਗਿਆ ਹੈ? ਐਡਰੈਸ ਸਹਿਤ ਮੈਂ ਤੁਹਾਨੂੰ ਦੱਸਾਂਗਾ। ਆਓ। ਇਹ ਕਹਿ ਕੇ ਉਸ ਮੈਦਾਨ ਦੇ ਵਿੱਚ ਜੋ ਇਨਸਾਨ ਨੇ ਦਾਊਦ ਦੀ ਦਇਆ ਪਾਈ ਸੀ ਅਤੇ ਉਹਦੇ ਨਾਲ 400 ਲੋਕਾਂ ਨੂੰ ਲੈ ਜਾ ਕੇ ਦਿਖਾਇਆ। ਕੀ ਹੋਇਆ? ਆਓ ਵੇਖਦੇ ਹਾਂ। 14ਵੇਂ ਵਚਨ ਤੋਂ, ਅਸੀਂ ਲੋਕਾਂ ਨੇ ਕਰੇਤੀਆਂ ਦੇ ਦੱਖਣ ਦਿਸ਼ਾ ਵਿੱਚ ਅਤੇ ਯਹੂਦਾ ਦੇਸ਼ ਦੇ ਵਿੱਚ ਅਤੇ ਕਾਲੇਬ ਦੀ ਦੱਖਣ ਦਿਸ਼ਾ 'ਚ ਚੜ੍ਹਾਈ ਕੀਤੀ ਅਤੇ ਸਿਕਲਕ ਨੂੰ ਅੱਗ ਲਾ ਕੇ ਫੂਕ ਦਿੱਤਾ ਸੀ। ਸਿਕਲਕ ਯਾਨੀ ਜਿੱਥੇ ਦਾਊਦ ਰਹਿੰਦਾ ਸੀ, ਜਿੱਥੇ ਦਾਊਦ ਸੀ ਉਹੀ ਜਲਾਇਆ ਗਿਆ। ਪਤਨੀ ਬੱਚਿਆਂ ਨੂੰ ਉੱਥੋਂ ਹੀ ਲੈ ਕੇ ਗਏ। ਉਹ ਦਾਸ ਕਹਿ ਰਿਹਾ ਹੈ, ਅਸੀਂ ਹੀ ਉਸ ਸਿਕਲਕ ਨਗਰ 'ਚ ਆ ਕੇ ਉਸ ਨੂੰ ਜਲਾ ਕੇ ਫੂਕਤਾ। ਯਾਨੀ ਅਸਲ 'ਚ ਦਾਊਦ ਨੇ ਕਿਹਦੇ ਤੇ ਦਇਆ ਵਿਖਾਈ? ਦੱਸੋ, ਬੋਲੋ। ਆਪਣੇ ਦੁਸ਼ਮਣ ਦੇ ਪ੍ਰਤੀ ਪਰਮੇਸ਼ਵਰ ਦੇ ਪਿਆਰ ਨੂੰ ਵਿਖਾਇਆ। ਦਾਊਦ ਪੁੱਛ ਰਿਹਾ ਹੈ, ਸਾਡੀ ਪਤਨੀ ਬੱਚਿਆਂ ਨੂੰ ਕੌਣ ਲੈ ਕੇ ਗਿਆ? ਸਾਡੇ ਹੀ ਲੋਕ, ਸਾਡੇ ਹੀ ਲੋਕ, ਸਾਡੇ ਹੀ ਲੋਕ ਲੈ ਗਏ। ਤੁਹਾਡੇ ਲੋਕ ਕਿੱਥੇ ਰਹਿੰਦੇ ਆ? ਆਓ ਮੈਂ ਤੁਹਾਨੂੰ ਉੱਥੇ ਲੈ ਕੇ ਜਾਵਾਂਗਾ, ਆਓ। ਜਦ ਉਸਨੇ ਉਸ ਨੂੰ ਪਹੁੰਚਾਇਆ ਅਤੇ ਵੇਖਣ ਚ ਆਇਆ ਕਿ ਉਹ ਸਾਰੇ ਜ਼ਮੀਨ ਤੇ ਬੈਠੇ ਅਤੇ ਖਾ ਪੀ ਰਹੇ ਸੀ ਅਤੇ ਉਸ ਵੱਡੀ ਲੁੱਟ ਦੇ ਕਾਰਨ ਜੋ ਉਹ ਫਲਿਸਤੀਆ ਦੇ ਦੇਸ਼ ਅਤੇ ਯਹੂਦਾ ਦੇਸ਼ ਤੋਂ ਲਿਆਏ ਸੀ, ਨੱਚ ਰਹੇ ਆ। ਇਸ ਲਈ ਦਾਊਦ ਨੇ ਉਹਨਾਂ ਨੂੰ ਰਾਤ ਦੇ ਪਹਿਲੇ ਪਹਿਰ 'ਚ ਹੀ ਦੂਸਰੇ ਦਿਨ ਦੀ ਸ਼ਾਮ ਤੱਕ ਮਾਰਦਾ ਰਿਹਾ। ਇੱਥੋਂ ਤੱਕ ਕਿ 400 ਜਵਾਨਾਂ ਨੂੰ ਛੱਡ ਜਿਹੜੇ ਊਂਠਾਂ ਤੇ ਚੜ੍ਹ ਕੇ ਭੱਜ ਗਏ ਸੀ, ਉਹਨਾਂ ਚੋਂ ਇੱਕ ਵੀ ਇਨਸਾਨ ਬਚਿਆ ਨਹੀਂ। ਅਤੇ ਜੋ ਕੁਝ ਅਮਾਲੇਕੀ ਲੈ ਗਏ ਸੀ ਉਹ ਸਭ ਦਾਊਦ ਨੇ ਛੁਡਾਇਆ। ਅਤੇ ਦਾਊਦ ਨੇ ਆਪਣੀਆਂ ਦੋਨੋਂ ਔਰਤਾਂ ਨੂੰ ਵੀ ਛੁਡਾ ਲਿਆ ਅਤੇ ਉਹਦੇ ਕੀ ਛੋਟੇ, ਕੀ ਬੇਟੇ, ਕੀ ਬੇਟੀਆਂ, ਕੀ ਧੀਆਂ ਜਾਂ ਲੁੱਟ ਦਾ ਮਾਲ, ਅਮਾਲੇਕੀ ਜੋ ਸਭ ਕੁਝ ਲੈ ਗਏ ਸੀ, ਉਹਨਾਂ ਵਿੱਚੋਂ ਕੋਈ ਵੀ ਐਸੀ ਚੀਜ਼ ਨਾ ਮਿਲੀ ਉਹਨਾਂ ਨੂੰ ਨਾ ਮਿਲੀ ਹੋਵੇ, ਕਿਉਂਕਿ ਦਾਊਦ ਸਭ ਦਾ ਸਭ ਵਾਪਸ ਲਿਆਇਆ। ਪਰਮੇਸ਼ਵਰ ਦੀ ਮਹਿਮਾ ਹੋਵੇ। ਅਸਲ 'ਚ ਦਾਊਦ ਸਭ ਕੁਝ ਗਵਾ ਚੁੱਕਿਆ ਸੀ। ਹੁਣ ਰੋਣ ਦੀ ਸ਼ਕਤੀ ਨਹੀਂ ਸੀ, ਐਨਾ ਰੋਇਆ। ਇਹ ਸੀ ਉਹਦੀ ਸਮੱਸਿਆ। ਅੱਜ ਕੋਈ ਸਾਡੇ ਵਿਚਕਾਰ ਹੈ? ਹੁਣ ਮੇਰੇ ਕੋਲ ਰੋਣ ਦੀ ਸ਼ਕਤੀ ਨਹੀਂ ਹੈ ਕਿਉਂਕਿ ਮੈਂ ਰੋ ਚੁੱਕਿਆ ਹਾਂ, ਕਿਉਂਕਿ ਮੇਰੀ ਸਮੱਸਿਆ ਐਸੀ ਆ, ਕਿਸੇ ਨੂੰ ਦੱਸਣ ਤੇ ਵੀ ਮੇਰੀ ਸਮੱਸਿਆ ਦੂਰ ਨਹੀਂ ਹੋ ਸਕਦੀ।
ਤਾਂ ਫਿਰ ਸੁਣੋ, ਰੋਣ ਦੇ ਲਈ ਹੁਣ ਸ਼ਕਤੀ ਹੀ ਨਹੀਂ ਰਹੀ। ਜੇ ਤੁਸੀਂ ਇੰਨਾ ਰੋ ਰਹੇ ਹੋ ਤਾਂ, ਜੇ ਤੁਸੀਂ ਸਮੱਸਿਆ ਚੋਂ ਨਿਕਲ ਰਹੇ ਹੋ ਤਾਂ ਤੁਸੀਂ ਕੀ ਕਰਨਾ ਜਾਣਦੇ ਹੋ? ਉਹ ਰੋਣਾ ਜੋ ਹੈ, ਮੇਰੇ ਪ੍ਰਭੂ ਯੀਸ਼ੂ ਮਸੀਹ ਦੇ ਚਰਨਾਂ ਦੇ ਵਿੱਚ ਆ ਕੇ ਰੋਵੋ। ਕੀ ਕਰੇਗਾ? ਜੋ ਪਰਿਸਥਿਤੀਆਂ ਹੱਥੋਂ ਨਿਕਲ ਗਈ ਆ, ਉਹਨਾਂ ਨੂੰ ਲਿਆ ਕੇ ਵਾਪਸ ਤੁਹਾਡੇ ਹੱਥਾਂ 'ਚ ਦੇਵੇਗਾ। ਐਸਾ ਮਹਾਨ ਪ੍ਰਭੂ ਹੈ। ਜੋ ਦੂਰ ਹੋ ਗਏ, ਜੋ ਅਲੱਗ ਹੋ ਗਏ, ਜੋ ਨਿਗਾਹ ਤੋਂ ਦੂਰ ਹੋ ਗਏ ਆ, ਤੁਹਾਡੇ ਲੋਕਾਂ ਨੂੰ ਤੁਹਾਡੇ ਕੋਲ ਵਾਪਸ ਲੈ ਕੇ ਆਉਣ ਵਾਲਾ ਮਹਾਨ ਪਰਮੇਸ਼ਵਰ ਮੇਰਾ ਪ੍ਰਭੂ ਯੀਸ਼ੂ ਮਸੀਹ। ਇਹ ਸਭ ਕਿਵੇਂ ਹੋ ਸਕਿਆ ਦੱਸੋ? ਦਾਊਦ ਜੋ ਆਪਣਾ ਪਰਿਵਾਰ ਗਵਾ ਚੁੱਕਿਆ ਸੀ, ਉਸ ਨੇ ਵਾਪਸ ਪਾ ਲਿਆ। ਕਾਰਨ ਦੱਸੋ? ਉਹਨੇ ਜੋ ਦੂਜਿਆਂ ਤੇ ਦਇਆ ਕੀਤੀ। ਭੈਣੋ ਅਤੇ ਭਰਾਵੋ, ਇਸ ਆਤਮਿਕ ਯਾਤਰਾ 'ਚ ਕਿਰਪਾ ਯਾਨੀ ਦਿਆਲੂਤਾ ਵਿਖਾਉਣ ਦਾ ਸੁਭਾਅ ਕਦੇ ਨਾ ਛੱਡੋ। ਤੁਹਾਨੂੰ ਕਦੇ ਵੀ ਕਿਸੇ ਤੇ ਦਇਆ ਕਰਨ ਦਾ ਮੌਕਾ ਮਿਲੇ, ਹਰ ਵਾਰ ਦਇਆ ਵਿਖਾਓ। ਤੁਸੀਂ ਜੋ ਦੂਜਿਆਂ ਦੇ ਪ੍ਰਤੀ ਭਲਾਈ ਦਿਖਾਓਗੇ, ਜੋ ਦਇਆ ਤੁਸੀਂ ਦੂਜਿਆਂ ਤੇ ਕਰੋਗੇ, ਉਹੀ ਇੱਕ ਦਿਨ ਤੁਹਾਡੇ ਜੀਵਨ 'ਚ ਮੁੜ ਕੇ ਵੀ ਆਏਗੀ। ਯਾਦ ਰੱਖੋ, ਉਸ ਦਿਨ ਦਾਊਦ ਨੇ ਜ਼ਮੀਨ ਤੇ ਡਿੱਗੇ ਇਨਸਾਨ ਦੀ ਖਬਰ ਕਿਉਂ ਲਈ ਜਾਣਦੇ ਹੋ? ਵਿਵਸਥਾ 'ਚ ਲਿਖਿਆ ਹੈ ਪਿਆਰਿਓ, ਗਾਂ, ਬੈਲ ਜਾਂ ਗਧਾ ਜੇ ਕਿਸੇ ਜਗ੍ਹਾ ਤੇ ਪਿਆ ਹੋਵੇ ਤਾਂ ਅਣਦੇਖਾ ਕਰਕੇ ਨਾ ਜਾਇਓ, ਖਬਰ ਲਿਓ। ਇਸ ਤਰ੍ਹਾਂ ਪਰਮੇਸ਼ਵਰ ਨੇ ਵਿਵਸਥਾ 'ਚ ਇੱਕ ਆਗਿਆ ਦਿੱਤੀ ਆ। ਇਸ ਲਈ ਦਾਊਦ ਕਸ਼ਟਾਂ ਚੋਂ ਨਿਕਲ ਰਿਹਾ ਸੀ ਅਤੇ ਉਹਦੇ ਆਪਣੇ ਹਾਲਾਤ ਠੀਕ ਨਹੀਂ ਸੀ, ਫਿਰ ਵੀ ਪਰਮੇਸ਼ਵਰ ਦੇ ਵਚਨ ਨੂੰ ਅਣਦੇਖਾ ਨਾ ਕੀਤਾ। ਅਸੀਂ ਆਪਣੇ ਜੀਵਨ ਦੇ ਵਿੱਚ ਕਦੇ ਵੀ ਜੇ ਦੁੱਖਾਂ ਮੁਸੀਬਤਾਂ ਦੇ ਵਿੱਚੋਂ ਨਿਕਲ ਰਹੇ ਹਾਂ ਤਾਂ, ਜੇ ਪਵਿੱਤਰ ਆਤਮਾ ਤੁਹਾਡੇ ਵਿੱਚ ਹੈ ਤਾਂ ਜ਼ਰੂਰ ਤੁਸੀਂ ਬਹੁਤ ਸਾਰੇ ਲੋਕਾਂ ਦੇ ਪ੍ਰਤੀ ਦਇਆ ਵਿਖਾਓਗੇ। ਜੇ ਤੁਸੀਂ ਦੂਜਿਆਂ ਤੇ ਦਇਆ ਕਰੋਗੇ, ਪਰਮੇਸ਼ਵਰ ਤੁਹਾਡੇ ਤੇ ਦਇਆ ਕਰੇਗਾ। ਕਿੰਨੇ ਜਾਣੇ ਚਾਹੁੰਦੇ ਆ ਮੇਰਾ ਪਰਮੇਸ਼ਵਰ ਮੇਰੇ ਤੇ ਦਇਆ ਕਰੇ? ਤਾਂ ਫਿਰ ਆਓ ਆਪਾਂ ਮਿਲ ਕੇ ਪ੍ਰਾਰਥਨਾ ਕਰਦੇ ਹਾਂ। ਪਵਿੱਤਰ ਪਰਮੇਸ਼ਵਰ ਪਿਤਾ, ਜੇ ਤੁਹਾਡਾ ਆਤਮਾ ਸਾਡੇ ਵਿੱਚ ਹੈ ਤਾਂ ਆਤਮਾ ਦਾ ਫਲ ਕਿਰਪਾ ਜਾਂ ਦਿਆਲੂਤਾ ਹੈ, ਕਠੋਰਤਾ ਨਹੀਂ ਆ, ਜ਼ੁਲਮ ਨਹੀਂ ਆ, ਲੇਕਿਨ ਤਰਸ ਦੇ ਨਾਲ ਆਪਾਂ ਜੀਵਾਂਗੇ। ਜਦੋਂ ਦਾਊਦ ਦੇ ਜੀਵਨ 'ਚ ਦੁੱਖ ਆਇਆ, ਜਦੋਂ ਸਾਰੇ ਰੋ ਰਹੇ ਸੀ, ਜਦੋਂ ਦੂਰ ਦੂਰ ਤੱਕ ਉਹਨਾਂ ਦਾ ਪਰਿਵਾਰ ਕਿਤੇ ਦਿਖਾਈ ਨਹੀਂ ਦੇ ਰਿਹਾ ਸੀ, ਪਿਤਾ, ਜਦ ਉਹਦੇ ਲੋਕ ਉਹ ਤੋਂ ਦੂਰ ਹੋ ਗਏ, ਉਹਦਾ ਸਭ ਕੁਝ ਜਦੋਂ ਲੁੱਟ ਲਿਆ ਗਿਆ, ਉਹਨੇ ਪ੍ਰਾਰਥਨਾ ਕੀਤੀ, ਬੇਨਤੀ ਕੀਤੀ, ਪ੍ਰਭੂ ਤੁਹਾਡੀ ਹਜ਼ੂਰੀ 'ਚ ਉਹਨੇ ਆਪਣੀ ਸਮੱਸਿਆ ਦੱਸੀ ਆ। ਪਿਤਾ, ਅੱਜ ਸਾਡੇ ਵਿੱਚੋਂ ਜੋ ਜੋ ਜਿਹੜੀਆਂ ਜਿਹੜੀਆਂ ਸਮੱਸਿਆਵਾਂ ਚੋਂ ਨਿਕਲ ਰਹੇ ਆ, ਉਹਨਾਂ ਸਮੱਸਿਆ ਦਾ ਹੱਲ ਪ੍ਰਾਰਥਨਾ ਹੈ। ਤੇਰੀ ਹਜ਼ੂਰੀ 'ਚ ਪ੍ਰਾਰਥਨਾ ਕਰਨ ਤੇ ਗਵਾ ਚੁੱਕੇ ਹੋਣ ਜਾਂ ਗਵਾਉਣ ਜਾ ਰਹੇ ਆ, ਪਤਨੀ ਹੋ ਸਕਦੀ ਹੈ ਜਾਂ ਬੱਚੇ ਹੋ ਸਕਦੇ ਆ, ਪਿਤਾ ਉਹ ਨਾ ਗਵਾਏ, ਫਿਰ ਤੋਂ ਲਿਆ ਕੇ ਉਹਨਾਂ ਨੂੰ ਵਾਪਸ ਕਰਨ ਵਾਲੇ ਤੁਸੀਂ ਮਹਾਨ ਪਰਮੇਸ਼ਵਰ ਹੋ। ਤੁਸੀਂ ਪ੍ਰਾਰਥਨਾ ਦੁਆਰਾ ਅਦਭੁਤ ਕੰਮ ਕਰਦੇ ਹੋ। ਉਸੇ ਤਰ੍ਹਾਂ ਇਸ ਆਤਮਿਕ ਯਾਤਰਾ 'ਚ ਸਾਡੇ ਆਲੇ ਦੁਆਲੇ ਪਿਤਾ ਜਿਨ੍ਹਾਂ ਨੂੰ ਦਇਆ ਦੀ ਲੋੜ ਆ, ਜੇ ਉਹ ਦਿਖਾਈ ਦੇਣ ਤਾਂ ਅਸੀਂ ਉਹਨਾਂ ਤੇ ਦਇਆ ਤੇ ਕਿਰਪਾ ਕਰ ਸਕੀਏ। ਐਸਾ ਮਨ ਸਾਨੂੰ ਸਾਰਿਆਂ ਨੂੰ ਤੁਸੀਂ ਦੇ ਦਿਓ। ਦਾਊਦ ਨੇ ਜੋ ਦਇਆ ਦਿਖਾਈ, ਉਹਦੇ ਕਾਰਨ ਆਪਣੇ ਪਰਿਵਾਰ ਨੂੰ ਉਹ ਵਾਪਸ ਪਾ ਸਕਿਆ। ਉਸੇ ਤਰ੍ਹਾਂ ਅਸੀਂ ਵੀ ਆਪਣੇ ਜੀਵਨ 'ਚ ਜੋ ਦਇਆ ਵਿਖਾਉਂਦੇ ਆ, ਸਾਡੇ ਜੀਵਨ 'ਚ ਤੂੰ ਮਹਾਨ ਦਇਆ ਵਿਖਾ ਸਕੇ। ਮੌਕਾ ਮਿਲਦਾ ਹੈ, ਕਿਰਪਾ ਕਰੋ ਤਾਂ ਤੁਹਾਡੇ ਤੇ ਵੀ ਕਿਰਪਾ ਕੀਤੀ ਜਾਵੇਗੀ। ਪਿਤਾ, ਤੁਹਾਡੀ ਦਇਆ ਨੂੰ ਪਾਉਣ ਦੇ ਲਈ ਅਸੀਂ ਦੂਜਿਆਂ ਨੂੰ ਦਇਆ ਵਿਖਾ ਸਕੀਏ, ਦੂਜਿਆਂ ਤੇ ਕਿਰਪਾ ਕਰ ਸਕੀਏ। ਐਸੀ ਦਇਆ ਵਾਲਾ ਗੁਣ ਸਾਨੂੰ ਦੇ ਦਿਓ। ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।